ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਬੈਠੇ ਆ ਰੋਮ ਦੇ ਇੱਕ ਬਹੁਤ ਹੀ ਸੋਹਣੇ ਸ਼ਹਿਰ ਦੇ ਵਿੱਚ ਜਿਹਦਾ ਨਾਮ ਹੈ ਲਾਦੀਸਪੋਲੀ ਸ਼ਹਿਰ। ਤੇ ਮੇਰੇ ਨਾਲ ਆਏ ਨੇ ਗੁਰਸ਼ਾਨਵੀਰ ਸਿੰਘ ਤੇ ਗੁਰਬਾਜ ਸਿੰਘ ਆਪਣਾ ਤੇ ਸਿਮਰ ਤੇ ਦਿਲਜੋਤ ਸਿੰਘ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਆਉਂਦੇ ਹੀ ਚਾਹ ਕਰਤੀ ਆਰਡਰ ਤੇ ਆਪਾਂ ਨੇ ਕਫੇ ਆਰਡਰ ਕੀਤੀ ਆ। ਗੁਰਬਾਜ ਕਹਿੰਦਾ ਮੈਂ ਕੁਝ ਪੀਣਾ ਨਹੀਂ ਹੈਗਾ ਤੇ ਗੁਰਬਾਜ ਨੇ ਆਹ ਦਿੱਤਾ ਖਾਣ ਵਾਸਤੇ,
ਆ ਵਾਲਾ ਲਓ।
ਆ ਪੀਊਂਗਾ? ਪੀ ਲੈ ਪੁੱਤ, ਕੋਈ ਨਾ ਪੀ ਲੈ, ਜਿਹੜੇ ਵਧੀਆ ਲੱਗਦੇ ਪੀ ਲੈ।
ਕਹਿੰਦਾ ਹੁਣ ਪੀਊਂਗਾ ਮੈਂ, ਇੱਕ ਹੋਰ ਫੜ ਲਈ ਫਿਰ, ਠੀਕ ਹੈ।
ਹੁਣ ਮੈਂ ਪੀਣੀ ਨਾ, ਕੋਈ ਗੱਲ ਨਹੀਂ।
ਤੇ ਦੋ ਜਿੰਸਿੰਗ ਆਰਡਰ ਕੀਤੀਆਂ, ਗੁਰਸ਼ਾਨ ਦੀ ਕੈਪੂਚੀਨੋ ਤੇ ਆਪਣੀ ਮਿੱਤਰੋ ਹਮੇਸ਼ਾ ਹੁੰਦੀ ਆ ਕਫੇ। ਦੇਖੋ ਰੰਗ ਚਾਹ ਦਾ, ਚਾਹ ਦਾ ਰੰਗ ਬਾਹਲਾ ਜ਼ਿਆਦਾ ਘੈਂਟ ਆ ਯਾਰ।
ਚੀਨੀ ਪਾਈ ਵੀ ਪੁੱਤ, ਚੀਨੀ ਵਿੱਚ ਪਾਈ ਹੋਈ ਹੈ।
ਚਾਹ ਪੀ ਕੇ ਨਾ ਕਫੇ ਪੀ ਕੇ ਅਸਲ ਦੇ ਵਿੱਚ ਨਾਲੇ ਬਲੌਗ ਵਧੀਆ ਬਣ ਜਾਂਦਾ, ਸਰੀਰ 'ਚ ਕਰੰਟ ਜਿਹਾ ਆ ਜਾਂਦਾ ਤੇ ਨਾਲੇ ਵੈਸੇ ਹੀ ਭੜਕ ਜੀ ਪੂਰੀ ਹੋ ਜਾਂਦੀ ਆ। ਫੂਕ ਮਾਰ ਕੇ ਪੀ, ਹੈ ਫੂਕ ਮਾਰ ਕੇ ਪੀ, ਫੂਕ ਗਰਮ ਹੋ ਗਈ ਤੱਤੀ ਪੁੱਤ, ਹੈ।
ਫੂਕ ਮਾਰ ਕੇ ਪੀਤਾ, ਫੂਕ ਮਾਰ ਕੇ ਪੀਤਾ।
ਵਧੀਆ ਲੱਗੀ ਪੁੱਤ? ਚਲ ਚੱਲ ਚੱਲ ਸੰਗ ਲੈ।
ਆਹ ਕੱਪ ਬਹੁਤ ਵਧੀਆ ਬਣਿਆ ਨਾ, ਬਹੁਤ ਸੋਹਣੇ ਕੱਪ ਹੈ ਨਾ,
ਆ ਟੇਮ ਨੇ
ਤੇ ਆਰਡਰ ਕਰਿਓ, ਵੀਰੇ ਨਾਲ ਜਾ।
ਹੈ।
ਟੇਮ ਨੇ
ਲੈ ਬਈ
ਆ ਥੱਲੇ ਟੇਮ ਨੇ ਕਹਤਾ
ਸੋਹਣਾ ਕੱਪ ਹੈ ਨਾ।
ਵੀਰੇ ਨਾਲ ਜਾ, ਆਰਡਰ ਕਰਿਓ, ਲੈ ਆਓ ਆ ਵੀਰੇ ਨੂੰ ਕਹਿ
ਇਹ ਚ ਆਉਂਦਾ ਸਮਾਨ ਥੋੜਾ ਹੀ ਆ, ਥੱਲੇ ਹੁੰਦਾ ਥੱਲੇ ਆ ਦੇਖ, ਥੱਲੇ ਨਾ ਗਲਾਸ ਜਿਹਾ ਹੀ ਰੱਖਿਆ ਹੋਇਆ ਹੈ ਤੇ ਥੱਲੇ ਹੀ ਜ਼ਿਆਦਾ ਵੱਡਾ ਹੈ ਗਲਾਸ, ਵੈਸੇ ਹੈ ਛੋਟਾ, ਸੋਹਣਾ ਲੱਗਦਾ ਹੈ। ਹੌਲੀ ਪੀ ਹੌਲੀ,
ਟੁੱਟੀ ਦਾ ਛੋਟਾ ਦਾ ਕਰਾਤ ਲੈ ਲੈ ਆ ਸਭ ਤੋਂ ਛੋਟਾ ਦਾ ਕਰਾਤ ਲੈ ਲੈ।
ਹੈ। ਇਹ ਸਭ ਤੋਂ ਛੋਟਾ ਗਲਾਸ ਮੈਂ ਲੈ ਲਿਆ, ਮੇਰਾ ਗਲਾਸ 'ਚ ਬਹੁਤ ਕਰੰਟ ਹੈ ਇਹ ਚ। ਤੁਹਾਡੇ ਸਾਰੀ ਚਾਹਾਂ ਇੰਨਾ ਕਰੰਟ ਹੈ ਜਿੰਨਾ ਮੇਰੇ ਛੋਟੀ ਚਾਹ 'ਚ ਕਰੰਟ ਹੈ, ਪਤਾ
ਹਾਂ ਤੇ ਇੱਕ ਇੱਕ ਵੀਡੀਓ ਤੋਂ ਇੱਕ ਲੱਗਿਆ ਤਾਂ ਆ ਆ ਬੱਤਾ ਆ ਬੱਤਾ ਆ ਬੱਤਾ ਆ ਕਰਦਾ।
ਆ? ਵੱਧ ਹੈ, ਵੱਧ ਹੈ, ਕਹਿੰਦਾ ਘੱਟ ਹੈ, ਇਹਦਾ ਘੱਟ ਹੋ ਗਈ, ਵੱਧ ਹੈ ਪੁੱਤਾਂ ਦਾ। ਚਾਹ ਪਾਣੀ ਪੀ ਕੇ ਮਿੱਤਰੋ ਸਰੀਰ ਕੰਡੇ ਤੇ ਹੋ ਗਿਆ। ਤੇ ਹੁਣ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਸ਼ਹਿਰ ਦੀਆਂ। ਕੀ ਕੀ ਖੂਬੀਆਂ ਦੱਸਾਂ ਤੁਹਾਨੂੰ ਆਹ ਸ਼ਹਿਰ ਦੀਆਂ, ਜਿੰਨੀਆਂ ਦੱਸ ਦੇਵਾਂ ਉਨੀਆਂ ਥੋੜੀਆਂ ਨੇ। ਜਿਹੜੇ ਆਪਣੇ ਵੀਰ ਸ਼ਹਿਰ 'ਚ ਰਹਿ ਗਏ ਆ ਨਾ, ਉਹਨਾਂ ਨੂੰ ਪਤਾ ਹੈ ਸ਼ਹਿਰ ਦੀ ਖੂਬੀਆਂ ਦਾ। ਇਹ ਸ਼ਹਿਰ ਦੀ ਇੱਕ ਗੱਲ ਜੁੜੀ ਹੋਈ ਹੈ ਬਹੁਤ ਵਧੀਆ, ਕਹਿੰਦੇ ਜਿਹੜਾ ਬੰਦਾ ਲਾਦੀਸਪੋਲੀ ਸ਼ਹਿਰ ਦੇ ਵਿੱਚ ਰਹਿ ਕੇ ਚਲੇ ਗਿਆ ਨਾ, ਉਹ ਜਿੱਥੇ ਮਰਜ਼ੀ ਚਲੇ ਜਾਵੇ, ਉਹ ਛੁੱਟੀਆਂ ਕੱਟਣ ਵਾਸਤੇ ਮੁੜ ਕੇ ਇੱਕ ਵਾਰੀ ਫੇਰ ਇਹ ਧਰਤੀ ਉੱਤੇ ਆਉਂਦਾ ਹੈ, ਕਿਉਂਕਿ ਇਸ ਧਰਤੀ ਨੇ ਬਹੁਤ ਕੁਝ ਦਿੱਤਾ ਮਿੱਤਰੋ ਪੰਜਾਬੀਆਂ ਨੂੰ। ਬਹੁਤ ਆਪਣੇ ਪੰਜਾਬੀ ਵੀਰ ਇੱਥੇ ਕੰਮ ਕਰਦੇ ਨੇ, ਸਮੁੰਦਰ ਕੰਢੇ ਬਹੁਤ ਜ਼ਿਆਦਾ ਕੰਮ ਨੇ, ਰੈਸਟੋਰੈਂਟਾਂ ਦੇ ਵਿੱਚ ਬਹੁਤ ਕੰਮ ਨੇ, ਖੇਤੀਬਾੜੀ ਦੇ ਕੰਮ ਵੀ ਇੱਥੇ ਆ, ਦੁਕਾਨਾਂ ਵੀ ਇੱਥੇ ਆਪਣੇ ਪੰਜਾਬੀਆਂ ਦੀ ਹੈਗੀਆਂ ਨੇ ਤੇ ਮਤਲਬ ਕਾਫੀ ਜ਼ਿਆਦਾ ਫੀਲਡ ਦੇ ਵਿੱਚ ਆਪਣੇ ਪੰਜਾਬੀ ਇੱਥੇ ਮੁੰਡੇ ਕੰਮ ਕਰਦੇ ਆ। ਬਹੁਤ ਜ਼ਿਆਦਾ ਆਪਣੀ ਪੰਜਾਬੀ ਜਿਹੜੀ ਆਪਣੇ ਭਾਈਚਾਰਾ ਉਹ ਸ਼ਹਿਰ ਦੇ ਵਿੱਚ ਰਹਿੰਦਾ ਹੈ। ਗੁਰਸ਼ਾਨ ਵੀ ਨਾ ਉਦੋਂ ਛੋਟਾ ਜਿਹਾ ਹੁੰਦਾ ਸੀਗਾ, ਇੰਨਾ ਕੁ ਜ਼ਿਆਦਾ ਨਹੀਂ, ਗੁਰਬਾਜ ਤੋਂ ਵੀ ਛੋਟਾ ਹੁੰਦਾ ਸੀਗਾ ਜਦੋਂ ਆਪਾਂ ਸ਼ਹਿਰ 'ਚ ਗੁਰਸ਼ਾਨ ਲੈ ਕੇ ਆਉਂਦੇ ਖੇਲਣ ਵਾਸਤੇ।
ਹਾਂਜੀ ਹਾਂਜੀ।
ਇਹ ਸ਼ਹਿਰ 'ਚ ਦੋ ਤਿੰਨ ਮਿੱਤਰੋ ਮੇਲੇ ਲੱਗਦੇ ਆ, ਬੜੇ ਮਸ਼ਹੂਰ ਮਸ਼ਹੂਰ ਸ਼ਹਿਰ ਦੇ ਵਿੱਚ ਮੇਲੇ ਲੱਗਦੇ ਆ। ਕਰਚੌਫੀ ਦਾ ਮੇਲਾ ਆਉਂਦਾ ਹੈ ਤੇ ਹੋਰ ਵੀ ਕਾਫੀ ਨਿੱਕੇ ਮੋਟੇ ਮੇਲੇ ਨਾ ਗਰਮੀ ਗਰਮੀ ਚੱਲੀ ਜਾਂਦੇ ਆ। ਆਹ ਵਾਲਾ ਰੋਡ ਖਾਸ ਤੌਰ ਤੇ ਬਹੁਤ ਜ਼ਿਆਦਾ ਮਸ਼ਹੂਰ ਹੈ ਇਹ, ਇਹਨੂੰ ਕਹਿ ਦਿੰਦੇ ਆ ਵੀਆ ਇਤਾਲੀਆ ਕਹਿ ਦਿੰਦੇ ਇਹਨੂੰ, ਮਤਲਬ ਇਟਲੀ ਦੇ ਉੱਤੇ ਰੱਖਿਆ ਹੋਇਆ ਵੀਹ ਦਾ ਨਾਂ ਤੇ ਬਹੁਤ ਜ਼ਿਆਦਾ ਰੌਣਕ ਮੇਲਾ ਹੁੰਦਾ ਹੈ। ਆਪਾਂ ਇਹਨੂੰ ਇਹ ਵੀ ਕਹਿ ਸਕਦੇ ਹਾਂ ਵੀ ਇੱਕ ਨਾ ਗੇੜੀ ਰੂਟ ਵੀ ਕਹਿ ਸਕਦੇ ਹਾਂ ਉਰੇ, ਮੰਨ ਲਓ ਵੀ ਇੱਥੇ ਗੇੜੀ ਰੂਟ ਵੀ ਹੈ, ਇੱਧਰ ਨੂੰ ਜਾਣਾ ਤੇ ਇੱਧਰ ਨੂੰ ਆਉਣਾ। ਦੁਕਾਨਾਂ ਸਾਰੀਆਂ ਇਸ ਲਾਈਨ ਦੇ ਵਿੱਚ ਹੈ, ਵਧੀਆ ਵਧੀਆ ਕੱਪੜੇ ਲੀੜੇ ਸਾਰਾ ਕੁਝ ਲਾਈਨ ਦੇ ਵਿੱਚ ਮਿਲ ਜਾਂਦਾ ਹੈ। ਤੇ ਜਦੋਂ ਮੇਲਾ ਵੀ ਲੱਗਦਾ ਨਾ, ਉਹ ਵੀ ਇਹੀ ਲਾਈਨ ਦੇ ਵਿੱਚ ਵੱਧ ਲੱਗਿਆ ਹੁੰਦਾ ਹੈ। ਆਹ ਦੇਖੋ ਹੁਣ ਵੀ ਨਾ ਇਹਨਾਂ ਕੁਝ ਫੰਕਸ਼ਨ ਚੱਲਦਾ ਹੋਣਾ ਹੈ ਜਾਂ ਪੰਦਰਾਂ ਅਗਸਤ ਦੇ ਫੰਕਸ਼ਨ ਦੀ ਤਿਆਰੀਆਂ ਕਰਦੇ ਹੋਣੇ ਆ। ਐਦਾਂ ਗੇਟ ਗੂਟ ਲੱਗਿਆ ਹੋਇਆ। ਸ਼ਾਮ ਟਾਈਮ ਰੌਣਕ ਮੇਲਾ ਕੁਝ ਜ਼ਿਆਦਾ ਹੋ ਜਾਂਦਾ ਆਹ ਵਾਲੇ ਰੋਡ ਦੇ ਉੱਤੇ। ਹੁਣ ਤੁਹਾਨੂੰ ਲੋਕ ਥੋੜ੍ਹੇ ਘੱਟ ਦਿਖਦੇ ਹੋਣੇ ਆ ਕਿਉਂਕਿ ਗਰਮੀ ਆ। ਇਹ ਜਿਹੜਾ ਸ਼ਹਿਰ ਹੈ ਸਮੁੰਦਰ ਦੇ ਕੰਢੇ ਉੱਤੇ ਆ। ਇਧਰ ਬੈਕ ਸਾਈਡ ਸਮੁੰਦਰ ਪੈ ਜਾਂਦਾ ਤੇ ਇਧਰਲੇ ਪਾਸੇ ਇਹ ਸਾਰਾ ਸ਼ਹਿਰ ਬਿਲਕੁਲ ਨਾਲ ਹੁੰਦਾ ਹੀ ਆ। ਤੇ ਹੁਣ ਦਿਨ 'ਚ ਲੋਕ ਸਾਰੇ ਸਮੁੰਦਰ ਕੰਢੇ ਗਏ ਹੋਏ ਹੋਣੇ ਆ, ਇਸ ਕਰਕੇ ਇਹ ਸ਼ਹਿਰ ਥੋੜ੍ਹਾ ਜਿਹਾ ਸੁੰਨਾ ਸੁੰਨਾ ਹੈ। ਤੇ ਬਾਕੀ ਇੱਥੇ ਦੇ ਵੀ ਲੋਕ ਸ਼ਹਿਰ ਨਿਕਲੇ ਗਏ ਹੁਣ ਛੁੱਟੀਆਂ ਕੱਟਣ ਵਾਸਤੇ। ਅਗਸਤ ਦੇ ਵਿੱਚ ਤੁਹਾਨੂੰ ਪਤਾ ਹੈ ਸਾਰੀ ਇਟਲੀ ਲਗਭਗ ਖਾਲੀ ਹੋ ਜਾਂਦੀ ਆ, ਲੋਕ ਛੁੱਟੀਆਂ ਕੱਟਣ ਨਿਕਲ ਜਾਂਦੇ ਨੇ। ਤੇਰੇ ਯਾਦ ਹੈ ਕੋਈ ਮਾੜਾ ਮੋਟਾ ਸ਼ਹਿਰ ਬਾਰੇ?
ਯਾਦ ਹੈ।
ਕੀ ਯਾਦ ਹੈ ਦੱਸ?
ਬਈ ਮੈਂ ਹੁਣ ਤੁਰ ਰਿਹਾ, ਮੈਂ ਪਹਿਲਾਂ ਤੁਰ ਰਹੇ।
ਹੋਰ ਕੋਈ ਯਾਦ ਨਹੀਂ? ਇੱਥੇ ਝੂਟੇ ਝੂਟਾ ਹੁੰਦਾ ਕਿਤੇ, ਉਹ ਪਿੱਛੇ ਲੱਗਿਆ ਪਾਰਕ, ਉਹ ਲੂਨਾ ਪਾਰਕ ਦੇ ਵਿੱਚ
ਝੂਲੇ ਦੋ ਤਿੰਨ ਇੱਕ ਵਾਰੀ ਝੂਟੇ ਆ, ਉਹ ਵੀ ਮਤਲਬ ਜਦ ਕਿਹੜਾ ਇੰਨੀ ਸੋਝੀ ਸੀ। ਬਸ
ਸੋਝੀ ਤੀ ਉਦੋਂ। ਕਹਿੰਦਾ ਮੈਂ ਉਦੋਂ ਮੈਂ ਨਿਆਣਾ ਤੀ ਹੈ, ਉਦੋਂ ਗੁਰਬਾਜ ਇੰਨਾ ਹੁੰਦਾ ਸੀ।
ਬੱਚਾ ਸੀ ਬੱਚਾ।
ਹੈ ਪੁੱਤ, ਤੇ ਝੂਟੇ ਦੇਖਣੇ ਆ? ਦੇਖਣੇ ਝੂਟਣੇ ਆ? ਦੇਖਣੇ ਝੂਟਣੇ ਆ? ਦੇਖਣੇ ਆ ਤਾਂ ਝੂਟਣੇ ਆ?
ਹਾਂਜੀ। ਤੁਝੇ ਇੱਕ ਨੇ।
ਝੂਟਣੇ ਵੀ ਕਹਿੰਦਾ ਦੇਖਣੇ ਵੀ ਆ। ਉਂਗਲੀ ਫੜ ਲੈ ਮੇਰੀ, ਖੋ ਨਾ ਜਾਈ, ਠੀਕ ਹੈ? ਸਮਝੇਗਾ ਹੈ ਗੁਰਬਾਜ?
ਮੈਂ ਕਿਹਾ ਜੇ ਥੱਕ ਗਿਆ, ਮੈਂ ਕਿਹਾ ਤੂੰ ਮੈਨੂੰ ਦੱਸ ਦੇ, ਮੈਂ ਤੈਨੂੰ ਗੋਦੀ ਚੱਕ ਲੂੰਗੀ। ਕਹਿੰਦਾ ਨਾ, ਮੈਂ ਨਹੀਂ ਥੱਕਦਾ।
ਹਾਂ,
ਵੀ ਮੈਂ ਇਹਨੂੰ ਘੁੰਮਣ ਦੀ ਐਕਸਾਈਟਮੈਂਟ ਰਹਿੰਦੀ ਆ ਹਮੇਸ਼ਾ।
ਜ਼ਿਆਦਾ ਰਹਿੰਦੀ। ਹਾਂ, ਛੁੱਟੀਆਂ ਕਰਕੇ ਸਾਰਾ ਕੁਝ ਦੇਖੋ ਬੰਦ ਹੈ।
ਹਾਂਜੀ
ਮੇਰੇ ਤੋਂ ਦੁਕਾਨਾਂ ਸਾਰੀਆਂ ਆ ਵੀ ਬੰਦ ਹੈ, ਦੇਖ ਲਓ ਆ ਵੀ ਦੁਕਾਨ ਬੰਦ ਹੈ। ਛੁੱਟੀਆਂ ਦਾ ਅਸਰ ਨਾ ਆਹ ਵਾਲੇ ਸ਼ਹਿਰ ਦੇ ਵਿੱਚ ਵੀ ਦੇਖਣ ਨੂੰ ਸਾਨੂੰ ਮਿਲਿਆ। ਆਹ ਰੈਸਟੋਰੈਂਟ ਦੇ ਵੀ ਦੇਖੋ ਵੱਖਰਾ ਹੀ ਕੰਮ ਕੀਤਾ ਮਿੱਤਰੋ ਇਹਨਾਂ ਨੇ। ਟੇਬਲ ਲਾਏ ਹੋਏ ਆ ਤੇ ਸਾਰੇ ਝੂਲੇ ਵਾਲੇ ਆ ਦੇਖੋ ਇੱਧਰ, ਨਾਲੇ ਝੂਲੇ ਝੂਲੋ ਤੇ ਨਾਲੇ ਬੈਠ ਕੇ ਆਪਣੀ ਖਾਣ ਪੀਣ ਦਾ ਆਨੰਦ ਲਓ।
ਉੱਧਰ ਦੇਖੋ ਬੰਦੇ ਸਾਡੇ।
ਗੁਰਬਾਜ ਤਾਂ ਲੈਣ ਲੱਗੇ ਝੂਲੇ ਬੈਠ ਗਏ। ਗੁਰਬਾਜ, ਤੈਨੂੰ ਆਹ ਝੂਟੇ ਦੀ ਗੱਲ ਨਹੀਂ ਸੀ ਕਰਦਾ ਮੈਂ, ਉਹ ਹੋਰ ਝੂਟੇ ਸੀਗੇ ਉਹ ਹੈਂ, ਇਹ ਝੂਟੇ ਨਹੀਂ ਹੈਗੇ। ਆਪਾਂ ਰੁਕੇ ਮਿੱਤਰ ਹੁਣ ਆਪਣੀ ਐਪਲ ਵਾਚ ਦੀ ਫੀਤਾ ਪਾਉਣ ਬਾਅਦ। ਦੇਖੋ ਇੱਧਰ ਕਿੰਨਾ ਖਰਾਬ ਜਾਊਗਾ ਸਾਰੀ। ਪਹਿਲੇ ਵੀ ਇੱਥੇ ਪਵਾਇਆ ਸੀਗਾ ਆਪਾਂ ਨੇ, ਜੇ ਤੁਸੀਂ ਆਪਣੇ ਵਲੌਗ ਦੇਖਿਓ ਪੁਰਾਣਾ, ਸਾਰੇ ਗੰਦਾ ਹੋਇਆ ਪਿਆ। ਮੈਂ ਕਿਹਾ ਚੇਂਜ ਕਰਵਾਈ ਦੇਣਾ ਜਾਏ, ਮੈਂ ਕੀ ਲਿਖਣਾ ਸੀ
ਹਾਂਜੀ ਹਾਂਜੀ ਹਾਂਜੀ, ਜ਼ਰੂਰੀ ਹੈ।
ਇਹ ਤਾਂ ਜ਼ਰੂਰੀ ਹੈ ਨਾ। ਕਈ ਵਾਰ ਇਦਾਂ ਨਾ ਜਲਦੀ ਨਹੀਂ ਬਣਦੀ ਇਦਾਂ ਨਾ।
ਹਾਂਜੀ, ਨਹੀਂ ਹੈ।
ਮੈਂ ਕਿਹਾ ਮਿੱਤਰੋ ਕਾਫੀ ਸੀਗੇ, ਉਨਾਹਠ ਯੂਰੋ ਦਾ ਲੱਗਿਆ ਵਾ ਸੀਗਾ ਫੀਤਾ। ਉਹ ਕਹਿੰਦੀ ਮੈਂ ਖੋਲ ਕੇ ਨਹੀਂ ਦਿਖਾ ਸਕਦੀ, ਵੀ ਤੈਨੂੰ ਇਦਾਂ ਹੀ ਲੈਣਾ ਪੈਣਾ ਵੀ ਇਹ ਤਾਂ ਮਤਲਬ ਵੀ ਇਹਦਾ ਸੀ ਇਹਨੂੰ ਖੋਲਤਾ ਚੰਗੀ ਤਰ੍ਹਾਂ ਤੇ ਉਸ ਤੋਂ ਬਾਅਦ ਵੀ ਤੁਸੀਂ ਤੁਹਾਨੂੰ ਨਾ ਪਸੰਦ ਆਇਆ ਵੀ ਫਿਰ ਸਾਡਾ ਵਾਪਸ ਨਹੀਂ ਜਾਣਾ ਹੈਗਾ। ਉਹ ਵੀ ਸੱਚੀ ਆਪਣੀ ਜਗ੍ਹਾ ਜਗ੍ਹਾ ਦੇ ਉੱਤੇ ਤੇ ਆਪਾਂ ਵੀ ਸੱਚੇ ਆ ਵੀ ਚੀਜ਼ ਲੈਣੀ ਆ ਤਾਂ ਅਸੀਂ ਉਹਨੂੰ ਖੋਲ ਕੇ ਘੜੀ ਵਿੱਚ ਫਿੱਟ ਕਰਕੇ ਗੁੱਟ ਤੇ ਲਾ ਕੇ ਦੇਖਾਂਗੇ, ਫਿਰ ਆਪਾਂ ਲਵਾਂਗੇ, ਹਨਾ।
ਹਾਂ।
ਦੋਨੇ ਤਰ੍ਹਾਂ ਸੱਚੀਆਂ ਸੀਗੀਆਂ ਬਾਈ, ਇਸ ਕਰਕੇ ਆਪਾਂ ਉੱਥੇ ਛੱਡੇ ਆਏ, ਲੈ ਕੇ ਨਹੀਂ ਆਏ। ਇੱਧਰ ਆ ਗਿਆ ਮਿੱਤਰੋ ਰੇਲਵੇ ਸਟੇਸ਼ਨ ਇਹ ਵਾਲੇ ਸ਼ਹਿਰ ਦਾ, ਲਾਦੀਸਪੋਲੀ ਤੇ ਚਰਵੈਤਰੀ। ਤਰਮਨੀ ਤੋਂ ਟ੍ਰੇਨ ਆਉਣੀ ਹੈ, ਤਰਮਨੀ ਤੋਂ, ਰੋਮਾ ਤਰਮਨੀ ਤੋਂ ਟ੍ਰੇਨ ਆ। ਤੇ ਜਿਹੜਾ ਇਹ ਵਾਲਾ ਸਮੁੰਦਰ ਹੈ ਨਾ, ਇਹ ਬਹੁਤ ਜ਼ਿਆਦਾ ਮਸ਼ਹੂਰ ਵੀ ਆ। ਇੱਥੇ ਜਿਹੜਾ ਰੇਤਾ ਹੈ ਉਹ ਬਹੁਤ ਜ਼ਿਆਦਾ ਮਸ਼ਹੂਰ ਹੈ, ਬਹੁਤ ਵਧੀਆ ਰੇਤਾ ਹੈ, ਬਲੈਕ ਕਲਰ ਦਾ ਰੇਤਾ ਹੈ। ਬੰਦੇ ਦੀ ਕਹਿੰਦੇ ਸਾਰੀ ਥਕਾਵਟ ਉਤਰ ਜਾਂਦੀ ਆ ਉਸ ਰੇਤੇ ਦੇ ਵਿੱਚ ਨਹਾ ਕੇ, ਤੇ ਇੰਨਾ ਜ਼ਿਆਦਾ ਵਧੀਆ, ਇਸ ਕਰਕੇ ਲੋਕ ਕਾਫੀ ਜ਼ਿਆਦਾ ਦੂਰੋਂ ਦੂਰੋਂ ਆਉਂਦੇ ਆ।
ਜੇ ਤੁਸੀਂ ਆਉਣ ਦਾ ਸਬੱਬ ਬਣਦਾ ਬਾਈ ਕਾਰ ਜਾਂ ਬਾਈ ਆਪਣਾ ਸਾਧਨ ਲੈ ਕੇ ਆਉਣਾ ਤਾਂ ਤਾਂ ਤੁਹਾਨੂੰ ਪਤਾ ਨੈਵੀਗੇਟਰ ਲਾ ਕੇ ਬੰਦਾ ਆ ਸਕਦਾ। ਤੇ ਜੇ ਕਿਸੇ ਨੇ ਮੰਨ ਲਓ ਬਾਈ ਟ੍ਰੇਨ ਆਉਣਾ ਤਾਂ ਰੋਮ ਟਰਮੀਨੀ ਤੋਂ ਟ੍ਰੇਨ ਚੱਲਦੀ ਆ ਸਿੱਧੀ ਲਾਦੀਸਪੋਲੀ ਨੂੰ, ਤੇ ਇੱਥੇ ਆ ਕੇ ਉਤਰ ਕੇ ਆਹ ਸਟੇਸ਼ਨ ਉਤਰਨਾ ਤੇ ਆਹ ਜਿਹੜਾ ਵੀਆ ਇਤਾਲੀਆ ਸਿੱਧਾ ਸਟੇਸ਼ਨ ਤੋਂ ਇੱਥੇ ਉਤਰ ਕੇ ਜਾਣਾ ਤੇ ਸਾਹਮਣੇ ਜਾਣਾ, ਦੋ ਕਿਲੋਮੀਟਰ ਪਲੱਸ ਲਗਭਗ ਹੋਊਗਾ ਇੱਥੋਂ ਜਿਹੜਾ ਸਮੁੰਦਰ ਹੈ। ਤੇ ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਚੱਲਦੇ ਹਾਂ ਕਿ ਬੱਚੇ ਅੱਜ ਨਹਾਉਣ ਦਾ ਪ੍ਰੋਗਰਾਮ ਬਣਾ ਕੇ ਆਏ ਆ, ਕੱਪੜੇ ਕੁੱਪੜੇ ਨਾਲ ਲਿਆਂਦੇ ਇਹਨਾਂ ਨੇ। ਨਹਾਉਣਾ ਬੱਚਿਓ? ਹੈ ਨਹਾਉਣਾ?
ਨਾ ਨਾ, ਮੈਂ ਤਾਂ ਕਰਨੀ ਆਈ।
ਗੁਰਬਾਣੀ ਤਾਂ ਗਰਮੀ ਆ ਵੀ ਕਹਿੰਦਾ ਮੈਂ ਤਾਂ ਫਟਾਫਟ ਸਮੁੰਦਰ ਬਾੜ ਦੋ ਫਟਾਫਟ। ਚੱਲੀਏ ਨਾ ਜਾ ਕੇ ਫਿਰ। ਲਓ ਮਿੱਤਰੋ, ਆਪਾਂ ਤੁਹਾਨੂੰ ਪਿਆਸਾ ਵਾਲਾ ਦਿਖਾਇਆ ਤੇ ਉਧਰ ਆਪਾਂ ਸਮੁੰਦਰ ਵੀ ਦਿਖਾਉਂਦੇ ਆ ਤੇ ਨਾਲੇ ਬੱਚਿਆਂ ਨੂੰ ਨਹਾਉਂਦੇ ਆ ਆਪਾਂ। ਇੱਥੇ ਰੱਖ, ਕਿੱਥੇ ਬੈਠਾ ਭੰਗੜਾ ਪਾ ਰਿਹਾ ਓਏ ਹੈ,
ਬੱਲੇ ਬੱਲੇ ਜਾਵਾ ਜਾਵਾ ਗਈ ਨਾਲ ਗਈ।
ਬੱਲੇ ਬੱਲੇ ਦਾਵਾ ਦਾਵਾ ਬੱਲੇ ਬੱਲੇ ਦਾਵਾ ਦਾਵਾ।
ਨਾਲ ਗਾਣਾ ਤਾਂ ਗਾ। ਲਓ ਵੀ ਮਾਵੀ ਗੋਤ ਵਾਲਿਆਂ ਵਾਸਤੇ ਮਿੱਤਰੋ ਆ ਗਈ ਆ, ਬਹੁਤ ਖੁਸ਼ੀ ਦੀ ਗੱਲ, ਇਟਲੀ ਦੇ ਵਿੱਚ ਵੀ ਤੁਹਾਡੇ ਨਾਂ ਦਾ ਮਸ਼ਹੂਰੀ ਹੋਈ ਦੇਖੋ ਮਾਵੀ। ਤੇ ਹੁਣ ਆਪਾਂ ਸਮਾਨ ਲੈਣ ਵਾਸਤੇ ਜਾ ਗਏ ਸੀ ਆਪਣੇ ਸ਼ਿੰਦੇ ਬਾਈ ਉਹਨਾਂ ਦੇ ਕੋਲ। ਇਹ ਸ਼ੌਪ ਤੇ ਆਪਾਂ ਸਮਾਨ ਲਈਦਾ ਮਿੱਤਰੋ ਤੇ ਵਧੀਆ ਕੁਆਲਿਟੀ ਸਮਾਨ ਮਿਲਦਾ। ਤੇ ਸਾਨੂੰ ਇੱਥੇ ਮੁੰਡਾ ਮਿਲਿਆ, ਆਪਣੇ ਪਿੰਡ ਦਾ ਮੁੰਡਾ, ਆਹ ਦੇਖੋ ਇੱਧਰ ਆਪਣਾ ਗਰਾਈ ਮਿਲਿਆ ਲਾਲੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਜਿਹੜੇ ਆਪਣੇ ਪਿੰਡ ਤੋਂ ਬਲੌਗ ਦੇਖਦੇ ਆ ਨਾ, ਉਹ ਕਮੈਂਟ ਦੇ ਵਿੱਚ ਦੱਸਿਓ ਹੋਏ ਮੈਨੂੰ ਕਿੱਦਾਂ ਲੱਗਿਆ ਲਾਲੀ, ਅੱਗੇ ਨਾਲ ਮੋਟਾ ਲੱਗਿਆ ਪਤਲਾ ਲੱਗਿਆ? ਮੈਨੂੰ ਤਾਂ ਮੋਟਾ ਹੋਇਆ ਲੱਗਦਾ। ਰੈਸਟੋਰੈਂਟ ਤੇ ਕੰਮ ਕਰਦਾ ਬਾਈ ਇਹ ਵੀ, ਰੈਸਟੋਰੈਂਟ ਖੁੱਲਾ ਖਾਣ ਪੀਣ ਨੂੰ ਤੁਹਾਨੂੰ ਪਤਾ ਹੀ ਹੈ ਫਿਰ ਢਿੱਡ ਨਿਕਲ ਜਾਂਦਾ ਨਾ। ਹੋਰ ਚੜ੍ਹਦੀ ਕਲਾ ਲਈ।
ਚੜ੍ਹਦੀ ਕਲਾ ਜੀ।
ਤੇ ਆਪਾਂ ਮੇਰੇ ਤੋਂ ਸਮਾਨ ਸਮੂਨ ਲੈ ਲਿਆ ਤੇ ਆਪਾਂ ਹੁਣ ਚੱਲਦੇ ਆ ਤੇ ਬੱਚਿਆਂ ਨੂੰ ਵੀ ਘੁਮਾਈਏ ਫਿਰਾਈਏ। ਅਰੇ ਬੱਚੇ ਮਗਰ ਫਿਰਦੇ ਆ, ਮੈਂ ਚੱਲੀਏ ਫਿਰ। ਓਕੇ ਸ਼ਿੰਦੇ ਵੀਰੇ, thank you very much, ਮਿਲਦੇ ਠੀਕ ਹੈ,
okay ਜੀ, ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਜੀ ਬਹੁਤ ਬਹੁਤ ਆਉਣ ਵਾਸਤੇ।
ਕੋਈ ਗੱਲ ਨਹੀਂ। ਓਕੇ ਲਾਲੀ ਬਾਈ, ਮਿਲਦੇ ਫਿਰ।
ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਹੈਗੀ ਆ ਦੋਸਤੋ ਛੋਟੀ ਪਾਰਕ ਕਹਿੰਦੇ ਇਹਨੂੰ, ਆਪਣੇ ਜਿੰਨੇ ਪੰਜਾਬੀ ਲਾਲਸਪੁਰ ਵਿੱਚ ਰਹਿੰਦੇ ਆ ਨਾ, ਜੇ ਕਿਸੇ ਨੂੰ ਮਿਲਣਾ ਗਿਲਣਾ ਹੋਵੇ, ਟਾਈਮ ਦੇਣਾ ਹੋਵੇ, ਕਹਿੰਦੇ ਵੀ ਕਿੱਥੇ ਜਾ ਕੇ ਮਿਲਾਂਗੇ ਆਪਾਂ, ਤਾਂ ਆਹ ਜਗ੍ਹਾ ਦਾ ਨਾਮ ਲੈਂਦੇ ਆ। ਇਹਨੂੰ ਕਹਿੰਦੇ ਹੁੰਦੇ ਆ ਛੋਟੀ ਪਾਰਕ, ਕਹਿੰਦੇ ਛੋਟੀ ਪਾਰਕ 'ਚ ਮਿਲਾਂਗੇ। ਫੁਆਰਾ ਲੱਗ ਚੱਲਦੇ ਆ ਉੱਤੇ। ਹੁਣ ਤਾਂ ਪਾਣੀ ਘੱਟ ਕੀਤਾ ਵਾ ਇਹਨਾਂ ਨੇ, ਮਰਮਰ ਮੁਰਮਰ ਕਰਤੀ, ਕਰਦਾ ਚੱਲਦਾ ਚੁਲਦਾ ਕਰਨਗੇ ਵਧੀਆ ਇਹਨੂੰ ਹੁਣ। ਤੇ ਛਾਵਾਂ ਕਿੰਨੀ ਸੋਹਣੀ ਕਿੱਥੋਂ ਦਰਖਤ ਲੱਗੇ ਸਾਰੇ ਪਾਸੇ, ਬਹੁਤ ਗੂੜੀ ਛਾਵਾਂ ਹੁੰਦੀ ਹੈ ਇੱਥੇ।
ਦੌੜ।
ਤੇ ਚੱਲੀਏ ਆਪਾਂ ਬੱਚੇ, ਮੈਂ ਕਹਿੰਦਾ ਮੈਂ ਇੱਥੇ ਹੀ ਬਹਿਣਾ, ਤੂੰ ਜਗ੍ਹਾ ਨਾਲ ਆਇਆ ਬੱਚੇ ਨੂੰ ਹੈ ਬੇਟੇ।
ਹਾਂਜੀ ਚਲੋ।
ਹੂੰ
ਨਹੀਂ ਜੀ, ਚੱਲਦੇ ਆ ਸਾਰੇ ਜਣੇ, ਚਲੋ।
ਆਹ ਦੇਖੋ ਇੱਧਰ ਆਪਾਂ ਨੂੰ ਸ਼ਿੰਦੇ ਬਾਈ ਨੇ ਦਿੱਤਾ ਨਾਲੇ ਜੂਸ ਗੁਰਬਾਜ ਵਾਸਤੇ।
ਆਪਾਂ ਨੇ ਕੱਟ
ਆ ਹੈਗਾ ਵੀਰੋ ਮਾਜ਼ਦਾ, ਪਾਓ ਗਲਾਸਾਂ ਵਿੱਚ ਪੀਏ ਫਿਰ।
ਹਾਂਜੀ।
ਤੇ ਨਾਲੇ ਗੁਰਸ਼ਾਨ ਬਾਈ ਦਿੱਤਾ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦਾ ਮੈਂ,
ਰੋਜ਼ ਫਾਲੂਦਾ।
ਰੋਜ਼ ਫਲੂਦਾ। ਔਰ ਇਹ ਮੇਰੇ ਤੋਂ ਇਦਾਂ ਚੀਜ਼ ਜਿਹੜੇ ਆਪਣੀ ਪੰਜਾਬੀ ਟੱਚ ਨਾ ਕਾਫੀ ਮਿਲਦੀਆਂ ਉਹਦੇ ਬਾਈ ਕੋਲ, ਹਨਾ ਹਨਾ। ਸ਼ਾਨ ਸ਼ਾਨ ਦੇਖ, ਸ਼ਾਨ ਨੂੰ ਵੱਧ ਨੌਲੇਜ ਆ ਨਾ, ਇਹ ਨਵਾਂ ਨਵਾਂ ਪੰਜਾਬ ਤੋਂ ਆਇਆ ਤੇ ਇਹ ਕਹਿੰਦਾ ਪਾਪਾ ਸਾਰਾ ਕੁਝ ਹੀ ਪਿਆ, ਕਹਿੰਦਾ ਐਨ ਲੱਗਦਾ ਜੀ ਆਪਾਂ ਪੰਜਾਬੀ ਦੁਕਾਨ ਚ ਆ ਗਏ ਹੁੰਨੇ ਆ, ਹਨਾ ਹਨਾ ਬਾਈ।
ਹਾਂਜੀ ਹਾਂਜੀ।
ਤੇ ਪਾਓ ਗਲਾਸ।
ਮੈਂ ਕਿਹਾ।
ਠੀਕ।
ਮੈਂ ਤਾਂ ਪਾ ਦੇ ਯਾਰ।
ਅੱਛਾ।
ਹਾਂ, ਇਹ ਮੈਂ ਤਾਂ ਡਾਇਰੈਕਟ ਪੀਊਂਗਾ ਜੋ।
ਡਾਇਰੈਕਟ ਵੀ ਡਾਇਰੈਕਟ।
ਨਹੀਂ, ਤੁਸੀਂ ਇਹ ਬਕੇਰੀਆਂ ਚ ਪਾ ਲਓ। ਆ ਲਓ ਗੁਰਬਾਜ ਦਿਲ ਚ।
ਗੁਰਬਾਜ ਕੀ ਖਾ ਰਹੇ ਹੈ?
ਆ
ਉਹ ਇਹਦਾ ਕੀ ਕੰਮ ਹੁੰਦਾ, ਕੀ ਕਰਦੇ ਨੇ ਇਹਨਾਂ?
ਮਿੰਟ ਹੁੰਦੀ ਹੈ, ਜਿਵੇਂ ਮੈਂਟੋਸ ਆਉਂਦੀ ਉਵੇਂ ਖੋਲੋ, ਈਜ਼ੀ ਹੈ।
ਇਹ ਦੱਸਦਾ ਸੀ ਪਹਿਲਾਂ।
ਆ ਮੇਰੇ ਤਾਤਾ ਮੇਰੇ ਆ ਆ ਕਾਕੇ ਮੇਰੇ ਤਾਤਾ ਤੋਂ।
ਆ ਖਾ ਕੇ ਨਾ ਮੈਂ ਜਾਂਦਾ ਹੁਣ ਪਾ ਦੇ, ਹੋਰ ਪਾ ਦੇ, ਗਲਾਸ ਭਰ ਦਿਓ ਨਾ ਗਲਾਸ ਕੋ, ਐਸੇ ਮਤ ਕਰੋ ਨਾ, ਕਾਣੀ ਵੰਡ ਮਤ ਕਰੋ।
ਹਾਂਜੀ।
ਹੁਣ ਪਹੁੰਚੇ ਆਪਾਂ ਸਮੁੰਦਰ ਦੇ ਕੰਢੇ ਮਿੱਤਰੋ, ਕਰਦੇ ਕਰਦੇ ਪਹੁੰਚ ਗਏ ਹਾਂ ਸਾਰੇ ਪਿੰਡ ਨੂੰ, ਸਾਰੇ ਸ਼ਹਿਰ ਨੂੰ ਘੁੰਮਦੇ ਘੁੰਮਦੇ। ਤੇ ਮੈਂ ਤੁਹਾਨੂੰ ਦੱਸਣਾ, ਗੁਰਬਾਜ ਆਪਣਾ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਗੁਰਬਾਜ ਨੇ ਸਮੁੰਦਰ ਦੇ ਵਿੱਚ ਨਹਾਉਣਾ ਹੈ ਨਾ।
ਨਾ ਨਾ ਮੈਂ ਪਹਿਲੀ ਵਾਰ ਹੀ ਗਿਆ ਤਾਲੇ ਰਾਤ ਤੋਂ ਪਹਿਲੀ ਵਾਰੀ।
ਕਿੱਦਾਂ?
ਮੈਂ ਤਾਲੇ ਰਾਤ ਤੋਂ ਪਹਿਲੀ ਵਾਰ ਹੀ ਗਿਆ ਉੱਤੇ।
ਕੀ ਕਹਿੰਦਾ ਇਹ?
ਵਾਟਰ ਪਾਰਕ ਗਿਆ ਤਾਂ ਇੱਕ ਵਾਰੀ।
ਅੱਛਾ, ਇੱਕ ਵਾਰੀ ਕਹਿੰਦਾ ਵਾਟਰ ਪਾਰਕ ਗਿਆ ਸੀਗਾ ਮੈਂ ਸਕੂਲ ਸਕੂਲ ਦੇ ਵਿੱਚੋਂ, ਪਰ ਸਮੁੰਦਰ ਕੰਢੇ, ਸਮੁੰਦਰ ਦੇ ਵਿੱਚ ਅੱਜ ਪਹਿਲੀ ਵਾਰ ਗੁਰਬਾਜ ਨਹਾਉਣਾ।
ਗੂਟ ਗੂਟ ਹਾਂ,
ਇਹਦਾ ਪਾਣੀ ਗੁਰਬਾਜ, ਇਹਦਾ ਪਾਣੀ ਮਿੱਠਾ ਨਹੀਂ ਹੁੰਦਾ ਹੈਗਾ,
ਹੋ ਗਈ ਉਹਦੇ
ਇਹਦਾ ਪਾਣੀ ਨੂਣ ਵਾਲਾ ਹੁੰਦਾ ਹੈ।
ਨੂੰ ਨੂਰਾ ਪਾਰਕ।
ਹਾਂ, ਨੂਣ ਨਾ, ਨੂਣ ਦਾ ਫਰਕ ਨਹੀਂ, ਇਹਦਾ ਪਾਣੀ ਨੂਣ ਵਾਲਾ ਹੁੰਦਾ ਹੈ।
ਅੱਛਾ।
ਠੀਕ ਹੈ, ਚਲੋ ਬਈ ਧਿਆਨ ਰੱਖਿਓ ਬਈ ਗੁਰਬਾਜ ਦਾ।
ਆ ਇੱਥੇ ਦਾ
ਆਏ ਮਿੱਤਰੋ, ਦੇਖੋ ਇੱਥੋਂ ਸਮੁੰਦਰ ਚੈੱਕ ਕਰੋ, ਬਿਲਕੁਲ ਸਮੁੰਦਰ ਤੱਟ ਤੇ ਵਸਿਆ ਹੋਇਆ ਇਹ ਵਾਲਾ ਸ਼ਹਿਰ। ਦੇਖੋ ਸਾਰਾ ਇੱਧਰ ਸਮੁੰਦਰ ਹੈ, ਸਾਰੀ ਬੀਚ ਹੈ, ਤੇ ਇੱਧਰ ਸਾਰਾ ਹੈਗਾ ਇਹ ਸ਼ਹਿਰ। ਇੱਧਰ ਦੇਖੋ, ਇੱਧਰ ਸਾਰਾ ਸ਼ਹਿਰ ਨਾਲ ਹੁੰਦੀ ਹੈ ਬਸ ਐਨ ਬਿਲਕੁਲ। ਆਹ ਲਾਈਨ ਦੇ ਵੀ ਸਾਰੇ ਇੱਧਰ ਰੈਸਟੋਰੈਂਟ ਹੀ ਆ, ਜਿਹਨੇ ਤੁਸੀਂ ਦੇਖਦੇ ਹੋ ਨਾ ਆਹ ਲਾਈਨ ਦੇ ਵਿੱਚ।
ਚਲੋ।
ਇੱਥੇ ਆਪਣੇ ਜਿਹੜਾ ਮੁੰਡਾ ਆਪਾਂ ਨੂੰ ਮਿਲਿਆ ਆਪਣੇ ਪਿੰਡ ਦਾ ਲਾਲੀ ਬ్రో, ਉਹ ਇੱਥੇ ਹੀ ਕੰਮ ਕਰਦਾ ਕਿਸੇ ਰੈਸਟੋਰੈਂਟ ਦੇ ਵਿੱਚ। ਇੱਧਰ ਵੀ ਰੈਸਟੋਰੈਂਟ ਹੈ ਲਾਈਨ ਦੇ ਵਿੱਚ, ਤੇ ਇੱਧਰ ਵੀ ਸਾਰੇ ਰੈਸਟੋਰੈਂਟ ਆ। ਤੇ ਸ਼ਾਮ ਟਾਈਮ ਤਾਂ ਰੌਣਕ ਮੇਲਾ ਕਾਫੀ ਜ਼ਿਆਦਾ ਹੁੰਦਾ ਹੈ, ਤੇ ਲੋਕ ਧੁੱਪ ਨੂੰ ਨਾ, ਸੂਰਜ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ। ਦੇਖੋ ਤੇ ਬਾਪੂ ਬੈਠਾ ਸੂਰਜ ਕਿਹਨੂੰ ਬਾਪੂ ਨੇ ਮੂੰਹ ਕੀਤਾ ਵਾ। ਇਹਦੇ ਬੂਟ ਬੂਟ ਖੋਲਦੇ ਆਪਣੇ, ਖੋਲਦੇ ਬੂਟ, ਖੋਲਦੇ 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 ਬੂਟ।
ਖੋਲ ਦੋ ਇਸਕੋ। ਚੱਲ ਰਿਹਾ ਵਾ।
ਓ ਬੋਲੋ।
ਫੜੋ ਨੀ, ਫੜੋ ਨੀ, ਮੁੰਡਾ ਹੋ ਗਿਆ ਸ਼ਰਾਬੀ। ਤੇ ਸ਼ਰਟ ਵੀ ਖੋਲ ਲੈ, ਖੋਲ ਸ਼ਰਟ ਤੇ ਖੋਲਦਾ
ਚਲ।
ਆ ਵੀ ਖੋਲਦਾ।
ਓਏ ਪਟਾਕੇ ਲਾ।
ਕੀ ਹੋ ਗਿਆ ਹੈ?
ਕਰਮਾ ਕਰਮਾ।
ਇਹ ਤਾਂ ਕਰ, ਮੈਂ ਇੱਥੇ ਖੜਾ ਖਾਂ ਸ਼ਾਹ ਆ ਦੇ।
ਇਹ ਤਾਂ ਗਰਮ ਆ, ਠੰਡੇ ਪਾਣੀ ਚ, ਠੰਡੇ ਪਾਣੀ ਚ ਖੜਾ ਲਓ।
ਸ਼ਾਹ ਸ਼ਰਟ ਖੋਲ ਦੇ ਪੁੱਤੇ ਦੀ, ਸ਼ਰਟ ਖੋਲ ਦੇ।
ਗੁਰਸ਼ਨ ਸ਼ਰਟ ਖੋਲ ਦੇ।
ਨਹੀਂ ਨਹਾਉਣਾ ਦਿਲ ਜੋਤ ਇੱਥੇ ਖੋਲ ਦੇ, ਮੈਂ ਖੜਾ ਇੱਥੇ।
ਚੱਪਲ ਖੋਲ ਕੇ।
ਚਲੋ ਨਾ ਮਾਰੋ ਚਾਰ ਗੋਤੇ, ਚੱਲੀਏ ਫਿਰ, ਟਾਈਮ ਬਹੁਤ ਹੋ ਗਿਆ।
ਨਹੀਂ ਇਹਨੂੰ ਇਹ ਨਲਾ ਲਓ, ਬਹੁਤ ਅੱਗੇ ਨਾ ਜਾਇਓ ਬੇਟਾ, ਠੀਕ ਹੈ?
ਬਹੁਤ ਅੱਗੇ ਨਾ ਜਾਇਓ, ਇੱਥੇ ਨੇੜੇ ਨਾਲ ਆਓ। ਉਹਦੇ ਗੁਰਬਾਜ ਜਮੇ ਡਰਦਾ, ਗੁਰਬਾਜ ਉਹਦੇ ਬਹੁਤ ਹੀ ਗਾਣਾ ਜੀ ਗੁਰਬਾਜ, ਗੁਰਬਾਜ
ਖੋਲ ਦੋ ਸ਼ਰਟ।
ਬੜਾ ਮਜ਼ਾ ਆ ਰਿਹਾ ਹੈ।
ਖੜਾ ਲਓ ਇੱਥੇ।
ਇਹ ਨਾ ਫੜ ਲਓ ਸ਼ਾਨ।
ਨਾਲ ਤੁਸੀਂ ਭਾਈ ਚੱਪਲਾਂ ਪਾ ਲਓ। ਬਸ ਇੱਥੇ ਇੱਥੇ।
ਪਾਣੀ ਸਵਾਦ ਹੈ?
ਲਾ ਬਿੱਟਾ ਬਿੱਟਾ ਪੂਰਾ ਪਾਤਾ ਤੱਕ ਵੀ ਪਾਤਾ
ਹਾਂ ਹੈ ਹੈ
ਬਿੱਟਾ ਵੀ ਪਾਤਾ ਤੱਕ ਵੀ ਪਾਤਾ
ਸਵਾਦ ਹੈ। ਖੱਟਾ ਤੇ ਨੂਣ ਵਾਲਾ ਪਾਣੀ ਤੇ ਮਿੱਠਾ ਹੈ?
ਨੂਲਾ ਪਾਣੀ।
ਸਵਾਦ ਹੈ ਨਾ?
ਕਰ
ਲੈ ਮੁੰਡੇ ਨਹਾ ਕੇ ਨਿਕਲੇ ਬਾਹਰ ਸਮੁੰਦਰ ਦੇ ਵਿੱਚੋਂ, ਰੰਗ ਹੋ ਗਏ ਨੇ ਕਾਲੇ ਹੈ ਤੇ ਬਣ ਗਏ ਮੁੰਡੇ ਕਰਮਾਂ ਵਾਲੇ ਹੈ।
ਹੂੰ ਹੋਰ
ਚੱਲ
ਰੇਤਾ ਕਿੰਨਾ ਗਰਮ ਹੈ?
ਰਿਸ਼ਤਾ ਬਹੁਤ ਬਹੁਤ ਜ਼ਿਆਦਾ।
ਹੈ ਇਹ ਤਾਂ ਬਹੁਤ ਗਰਮ ਹੈ। ਪਾਣੀ
ਪਾਣੀ ਤਾਂ ਬਹੁਤ ਠੰਡਾ ਹੈ।
ਕਿੰਨਾ ਕੁ ਮਜ਼ਾ ਆਇਆ ਨਹਾ ਕੇ? ਇੱਥੇ ਵੱਧ ਹੈ ਤੇ ਲਾਗੂ ਤੇ ਵੱਧ ਆਇਆ?
ਇੱਥੇ ਪਾਣੀ ਜ਼ਿਆਦਾ ਹੈ ਤੇ ਛੱਲਾਂ ਵੀ ਜ਼ਿਆਦਾ ਤੇਜ਼ ਆਉਂਦੀਆਂ।
ਕਦੇ ਕੀ ਫਰਕ ਲੱਗਿਆ?
ਉੱਥੇ ਤਾਂ ਫਿਰ ਸ਼ਾਂਤ ਪਾਣੀ ਹੈ ਜ਼ਿਆਦਾਤਰ।
ਮੈਂ ਇੱਥੇ ਵੱਧ ਇੰਜੋਇਮੈਂਟ ਹੋਇਆ ਕੁੱਲ ਮਿਲਾ ਕੇ।
ਹੂੰ ਹੂੰ ਹੂੰ
ਠੀਕ ਹੈ, ਹੁਣ ਆਪਾਂ ਚੱਲਦੇ ਹਾਂ ਪੁੱਤ, ਅੱਜ ਆਪਾਂ ਟਾਈਮ ਘੱਟ ਆ ਥੋੜਾ ਜਿਹਾ, ਫਿਰ ਆਪਾਂ ਕਿ
ਉਹੀ ਟਾਈਮ ਦੀ ਕਟੌਤੀ ਕਰਕੇ ਥੋੜਾ ਜਿਹਾ ਮਜ਼ਾ ਘੱਟ ਆਇਆ।
ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ ਪੂਰੀ। ਫਿਰ ਇੱਕ ਦਿਨ ਸਾਰਾ ਦਿਨ ਤੁਹਾਨੂੰ ਮਾਰਿਆ ਪੇ ਘੁਮਾਵਾਂਗੇ, ਠੀਕ ਨਹੀਂ?
ਹਾਂ, ਠੀਕ ਹੈ।
ਠੀਕ ਹੈ ਦਿਲਜੋਤ ਸਿੰਘ? ਲੈ ਮਾਮੀ ਸੇਵਾ ਕਰਨ ਲੱਗੇ, ਤੇਰੇ ਪੈਰ ਧੋਣ ਲੱਗੇ। ਲੈ
ਇੱਧਰ ਨੂੰ ਹੋ ਜਾ ਪੁੱਤ, ਬੜੇ ਗੱਡੀ
ਤੁਸੀਂ ਬੂਟ ਪਾ ਕੇ ਚੱਪਲਾਂ ਪਾ ਕੇ ਆਏ ਹੋ?
ਨਹੀਂ, ਮੈਂ ਬੂਟ ਤਾਂ ਇਹ ਮੈਂ ਗੁਰਵਾਜੀ ਤੇ ਕਿਹੜਾ
ਹਾਂ, ਤੂੰ ਇੱਥੇ ਖੜਾ ਹੈ? ਉਰੇ ਖੜਾ ਤੂੰ?
ਕਿਹੜਾ
ਇੱਕ ਸ਼ਾਵਰ ਦਾ ਟਾਈਮ ਨਹੀਂ, ਇੱਥੇ ਸ਼ਾਵਰ ਮਾਰਾਂ।
ਚਲੋ ਚੱਲੀਏ, ਨਿਬੇੜੀ ਕੰਮ ਫਟਾਫਟ ਨਿਕਲੀਏ।
ਹੁਣ ਮਾੜਾ ਜਿਹਾ ਧੁੱਪੇ ਜਿਹੇ ਨੂੰ ਹੋ ਜਾ,
ਆ ਗਿਆ।
ਹੈ
ਮਾੜਾ ਜਿਹਾ ਮੈਂ ਕੱਪੜੇ ਇਹਨਾਂ ਦੇ ਗਿੱਲੇ ਕੱਪੜੇ ਚ ਪਾ, ਮੈਂ ਤੈਨੂੰ ਗੋਦੀ ਚੱਕਦੀ ਹਾਂ ਪੁੱਤ, ਫੜ ਜਾ।
ਆ ਗਿਆ
ਮੈਂ ਚੱਕ ਲੈਣਾ।
ਨਾ ਤਾਂ ਥੱਲੇ ਗਏ ਨੇ ਇਹਨੂੰ। ਹੁਣ ਲੱਗੇ ਮੇਰੇ ਤੋਂ ਮਾੜੇ ਮੋਟੀ ਸ਼ਹਿਰ ਦੀ ਰੌਣਕ ਮੇਲਾ ਹੁਣ, ਤੇ ਹੁਣ ਲੋਕ ਨਿਕਲੇ ਘਰੋਂ ਮਾੜੇ ਮੋਟੇ ਬਾਹਰ, ਰੈਸਟੋਰੈਂਟਾਂ ਤੇ ਬੈਠੇ ਨੇ। ਤੇ ਹੁਣ ਥੋੜਾ ਮਾਹੌਲ ਜਿਵੇਂ ਸ਼ਾਮ ਹੋਣੀ ਤੇ ਉਹਨੂੰ ਬਦਲਣਾ ਸ਼ਹਿਰ ਦੇ ਵਿੱਚ, ਦੁਪਹਿਰ ਲੰਘ ਗਿਆ ਨਾ ਹੁਣ। ਜਿਹਨੇ ਜਿਹਨੇ ਸਾਡੀ ਛਤਰੀ ਦੇ ਥੱਲੇ ਆਉਣਾ ਤਾਂ ਉਹ ਆ ਸਕਦਾ ਹੈ, ਸਾਡੇ ਵੱਲੋਂ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਸਾਰੀਆਂ ਸੰਗਤਾਂ ਨੂੰ।
ਸਾਨੂੰ ਸਾਨੂੰ ਕਰ ਲੈ ਛਤਰੀ ਵਿੱਚ।
ਗੁਰਬਾਜ ਨੂੰ ਕਰ ਲਓ ਛਤਰੀ ਥੱਲੇ। ਕਹਿੰਦੇ ਸਮੁੰਦਰ ਵਾਲੇ ਪਾਣੀ ਦੇ ਵਿੱਚ ਨਹਾਉਣ ਤੋਂ ਬਾਅਦ ਜਦੋਂ ਧੁੱਪ ਸੇਕਦੇ ਆ ਨਾ, ਪਾਣੀ ਹੁੰਦਾ ਲੂਣ ਵਾਲਾ, ਫੇਰ ਰੰਗ ਜ਼ਿਆਦਾ ਕਾਲਾ ਹੋ ਜਾਂਦਾ। ਤੁਸੀਂ ਜ਼ਿਆਦਾ ਬਲੈਕ ਹੋ ਜਾਣਾ ਬੱਚਿਓ, ਉਹ ਨਿਆਣਿਓ, ਤੁਸੀਂ ਵੱਧ ਬਲੈਕ ਹੋ ਜਾਣਾ।
ਹਾਂਜੀ।
ਹਾਂ, ਹੁਣ ਤੁਸੀਂ ਮਾੜੇ ਮਾੜੇ ਬਰਾਊਨ ਹੋਏ ਆ ਤੇ ਤੁਸੀਂ ਫੇਰ ਜੈਡ ਬਲੈਕ ਐਨ ਫੌਜੀ ਨੇ ਬੂਟ ਵਰਗੇ ਹੋ ਜਾਣਾ। ਦੁੱਧ ਪੀਆ ਕਰੂੰਗੇ ਨਾ, ਫਿਰ ਦਿਖਿਆ ਕਰੋ ਜਾਂਦਾ ਗੱਲ ਰਹੀ।
ਹੋਰ
ਘੁੰਮ ਘੁਮਾ ਕੇ ਫਿਰ ਪਹੁੰਚ ਗਏ ਮਿੱਤਰੋ ਆਪਾਂ ਛੋਟੀ ਪਾਰਕ ਦੇ ਵਿੱਚ। ਇੱਥੇ ਦਸ ਕੁ ਮਿੰਟ ਬੈਠ ਕੇ ਨਾ, ਲੈ ਵੀ ਹੁਣ ਪਾਣੀ ਪੂਣੀ ਪੀ ਲਓ, ਜੂਸ ਜਾਸ ਪੀ ਲਓ ਆਪਣਾ, ਠੀਕ ਹੈ। ਉਸ ਤੋਂ ਬਾਅਦ ਫਿਰ ਚੱਲਦੇ ਹਾਂ ਘਰ ਨੂੰ ਆਪਾਂ, ਠੀਕ ਹੈ।
ਫਲੂਦਾ ਪੀ ਲਓ।
ਹਾਂ, ਫਲੂਦਾ ਰਹਿੰਦਾ ਹਲੇ, ਫਲੂਦਾ ਬਚਦਾ ਪਿਆ, ਪਾ ਲਓ ਫਿਰ ਫਲੂਦਾ।
ਰਹਿੰਦਾ ਹੈ।
ਘੁੰਮਦੇ ਘੁੰਮਦੇ ਮਿੱਤਰੋ ਪਤਾ ਹੀ ਨਹੀਂ ਲੱਗਿਆ ਕਦੋਂ ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਹੁਣ ਸ਼ਾਮ ਹੋ ਗਈ ਆ। ਤੇ ਹੁਣ ਤਾਂ ਲੱਗਿਆ ਮਾੜਾ ਮਾਹੌਲ ਭਰਨ ਲੱਗਿਆ। ਦੇਖੋ ਉਧਰ ਪਿੱਛੇ ਉਹ ਫਰਗੋਨਾ ਵੀ ਆ ਗਿਆ ਪਿੱਛੇ, ਇੱਥੇ ਆਪਾਂ ਸਟੇ ਵੀ ਲੱਗਣੀ ਸ਼ੁਰੂ ਹੋ ਗਈ ਆ ਤੇ ਲਾਗੇ ਤਿਆਰੀ ਸ਼ੇਰੀ ਕਰਨ ਬਾਅਦ ਸ਼ਾਮ ਦੇ ਪ੍ਰੋਗਰਾਮ ਦੀ। ਤੇ ਆਪਣਾ ਹੁਣ ਜਾਏ ਬਗੈਰ ਸਰਨਾ ਨਹੀਂ, ਜਾ ਕੇ ਆਪਾਂ ਕੰਮ ਕਾਰ ਵੀ ਦੇਖਣੇ ਆਪਣੇ। ਤੇ ਅੱਜ ਦਾ ਦਿਨ ਘੁੰਮੇ ਫਿਰੇ ਆਪਾਂ, ਤੁਹਾਨੂੰ ਦਿਖਾਇਆ ਇਹ ਵਾਲਾ ਸ਼ਹਿਰ ਬਹੁਤ ਸੋਹਣਾ ਸ਼ਹਿਰ ਹੈ। ਜੇ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਮੇਰੇ ਤੋਂ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਵਲੌਗ ਨੂੰ। ਕਿਸੇ ਵੀ ਕੰਟਰੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਦੁਨੀਆ ਕਿਸੇ ਵੀ ਖੂੰਜੇ ਵਿੱਚ ਕੋਈ ਆਪਣਾ ਵੀਰ ਜਿਹੜਾ ਸ਼ਹਿਰ ਦੇ ਵਿੱਚ ਰਹਿ ਕੇ ਗਿਆ ਹੋਊਗਾ, ਉਹਨੂੰ ਇਹ ਵਾਲਾ ਸ਼ਹਿਰ ਦੁਬਾਰਾ ਫਿਰ ਦੇਖਣ ਨੂੰ ਮਿਲੂਗਾ, ਉਹਨੂੰ ਆਪਣੀਆਂ ਯਾਦਾਂ ਤਾਜ਼ੀਆਂ ਕਰਨ ਦਾ ਮੌਕਾ ਮਿਲੂਗਾ। ਤੇ ਅੱਜ ਦਾ ਵਲੌਗ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ। ਆਪਣੇ ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਫਿਰ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।